ਤਾਨੂੰ ਕੁਝ ਨਾ ਦੇ ਚੈਲੰਜ ਨਹੀਂ ਕਿਨੇ ਗਲਤੀਆਂ ਸੀ ਤੁਹਾਡੀਆਂ ਇਹ ਅਸੀਂ ਅਸੀਂ ਲਿਖਤੀਆਂ ਉਹ ਲਿਖਤੀਆਂ ਕਿਹੜੀਆਂ ਚਿੱਠੀ ਜਾਰੀ ਕਰ ਰਹੇ ਜਿਹੜੀਆਂ ਗਲਤੀਆਂ ਹੋਈਆਂ ਉਹ ਚਿੱਠੀ ਤੁਸੀਂ ਲਿਖਤੀਆਂ ਤੇ ਉਹਨਾਂ ਦਾ ਜ਼ਿਕਰ ਕੀਤਾ ਸੀ ਵਿਸ਼ੇਸ਼ਤਾ ਉੱਤੇ ਅੱਗੇ ਕੀ ਕਰਨਾ ਹੈ ਜੈਕਾਰ ਸਾਹਿਬ ਦਾ ਐਡਵਾਂਸ ਕਰਨਾ ਪਰ ਲੱਗਦਾ ਨਹੀਂ ਕਿ ਜ਼ਿਆਦਾ ਦੇਰ ਹੋ ਗਈ ਚੰਦੂ ਮਾਦਨ ਸਾਹਿਬ ਪਹਿਲਾਂ ਸਮਾਂ ਵੀ ਆਪਾਂ ਜਿਵੇਂ ਕਹਿੰਦੇ ਦੇਰ ਆਏ ਦਰੁਸਤ ਆਏ ਇਹ ਮਤਲਬ ਜੇ ਦੇਰੀ ਹੋਈ ਆ ਤਾਹੀ ਦਾ ਵਾਰ-ਵਾਰ ਨੁਕਸਾਨ اٹھਾਉਣਾ ਪਿਆ ਪਾਰਟੀ ਨੂੰ ਇਹੇ ਕੀ ਆ ਵੀ ਦੱਸੋ ਨਾ ਸੋਕੜੇ ਕਿਹੜੇ ਨੇ ਬੱਲੇ ਇਹ ਇਹ ਕੌਣ ਹੈ ਬਾਕੀ ਦਾ ਰੋਲ ਕੌਣ ਹੈ ਬਾਈ ਜੀ ਮੈਂ ਅਜੀ ਤਾਂ ਆਪਣੇ ਆਪ ਨੂੰ ਮੰਨਦੇ ਆ ਤੇ ਬਾਕੀ ਕਿਸੇ ਦੀ ਤਰਫੋਂ ਲੰਬੇ ਸਮੇਂ ਤੋਂ ਯਾਰ ਨੀਵੇਂ ਕਰਦੇ ਯਾਰ ਉੱਤੀ ਛੁੱਪ ਕਰ ਲਓ ਬਾਈ ਬਰਾਤ ਤੋਂ ਹਟ ਜਾ ਹਾਂਜੀ ਸਾਡੇ ਨਾਲ ਦੋਸ਼ੀ ਦੇ ਜ਼ਿਆਦਾ ਤੁਸੀਂ ਹੋ ਜੇ ਅੱਜ ਵੀ ਤੁਸੀਂ ਉੱਚੀ-ਉੱਚੀ ਰੌਲਾ ਪਾਈ ਜਾਂਦੇ ਹੋ ਦੇਖੋ ਗੱਲ ਇਹ ਹੈ ਲੰਬੇ ਸਮੇਂ ਤੋਂ ਕੌਮ ਬਹੁਤ ਵੱਡੀ ਦੁਗਧਚ ਫਸੀ ਹੋਈ ਹੈ ਲੰਬੇ ਸਮੇਂ ਤੋਂ ਅਸੀਂ ਸਾਰੇ ਮਨਾਂ ਤੇ ਵੱਡਾ ਬੋਝ ਲੈ ਕੇ ਚੱਲ ਰਹੇ ਹਾਂ ਕਿਉਂਕਿ ਜਿਹੜੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਉਹ ਸ਼੍ਰੀ ਅਕਾਲ ਦਲ ਸਾਹ ਦੇ ਉੱਤੇ ਸਿਰਜੀ ਹੋਈ ਪਾਰਟੀ ਹੈ ਔਰ ਪੰਥ ਦੀ ਇੱਕ ਅਦਾਈ ਨਿਤਕ ਪਾਰਟੀ ਹੈ ਲੇਕਿਨ ਧਾਰਮਿਕ ਤੌਰ ਤੇ ਗੁਰਮਤ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਅਤੇ ਸਮਾਜ ਦੀਆਂ ਉੱਚੀਆਂ ਸੁੱਚੀਆਂ ਕਦਰਾਂ-ਕੀਮਤਾਂ ਫੜਾਉਣ ਵਾਸਤੇ ਵੀ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਜਿਹੜਾ ਇਸ ਦਾ ਉਦੇਸ਼ ਹੈ ਪੰਥ ਦੇਸ਼ ਗੁਰਦੁਆਰਿਆਂ ਦੀ ਸੇਵਾ ਸੰਭਾਲ ਅਤੇ ਗੁਰਮਤ ਦਾ ਪ੍ਰਚਾਰ ਪ੍ਰਸਾਰ ਇਹ ਸਾਰੀਆਂ ਸਾਡੀਆਂ ਜ਼ਿੰਮੇਵਾਰੀਆਂ ਕੁਝ ਕਾਰਨਾ ਕਰਕੇ ਅਸੀਂ ਕੁਝ ਥਾਵਾਂ ਤੇ ਫੇਲ ਹੋਏ ਕੁਝ ਸਾਡੇ ਕੋਲ ਗਲਤੀਆਂ ਹੋਈਆਂ ਉਜ ਸਾਡੇ ਕੋ ਕੁਲਾਂ ਹੋਈਆਂ ਔਰ ਕੌਮ ਨੇ ਉਹਨੂੰ ਬਹੁਤ ਮਨ ਨੂੰ ਲਾਇਆ ਸਾਡੇ ਤਾਂ ਨਰਾਸ਼ ਹੋ ਗਏ ਸਾਡੇ ਤਾਂ ਨਰਾਸ਼ ਹੋ ਗਏ ਔਰ ਸਰਦ ਦੂਰੀ ਬਣਾ ਲਈ ਸਾਡੇ ਮਨਾਂ ਤੇ ਬੋਝ ਹੈ ਅਸੀਂ ਬੜੀ ਬਾਰੀ ਕਹਿ-ਕਹਿ ਕੇ ਸਾਰਿਆਂ ਨੂੰ ਕਿ ਕੌਮ ਚੰਦ ਹੀ ਹੈ ਕਿ ਸ਼੍ਰੀ ਅਕਾਦਰ ਸਾਹਿਬ ਦੇ ਜਾ ਕੇ ਮਾਫੀ ਮੰਗੀਏ ਕਿਉਂਕਿ ਪਾਈ ਦੇ ਵਿੱਚ ਜਦੋਂ ਅਸੀਂ ਇੱਕ ਝੁੰਡਾ ਕਮੇਟੀ ਬਣਾਈ ਸੀ ਉਹ ਰਿਪੋਰਟ ਸਾਰੇ ਪੰਜਾਬ ਦੇ ਲੋਕਾਂ ਦੀ ਸੀ ਉਹਦੇ ਚ ਸਾਫ਼ ਲਿਖਿਆ ਗਿਆ ਸੀਗਾ ਕਿ ਸ਼੍ਰੀ ਅਕਾਦਰ ਸਾਹਿਬ ਦੇ ਜਾ ਕੇ ਸਾਰੀ ਲੀਡਰਸ਼ਿਪ ਮਾਫੀ ਮੰਗੇਗਾ ਅਸੀਂ ਬਾਰ-ਬਾਰ ਕਿਹਾ ਬਾਰ-ਬਾਰ ਕਿਹਾ ਲੇਕਿਨ ਸਾਡੇ ਮੁਖੀ ਪ੍ਰਧਾਨ ਸਾਹਿਬ ਇਸ ਗੱਲ ਨੂੰ ਜਦੋਂ ਨਹੀਂ ਮੰਨੇ ਹਾਰ ਕੇ ਸੀ ਫੈਸਲਾ ਕੀਤਾ ਕਿ ਅਸੀਂ ਕਿੰਨੀ ਕੁ ਮਾਰ ਖਾਈ ਜਾਣਾ ਹੈ ਕਿਉਂ ਨਹੀਂ ਅਸੀਂ ਆਪਣੇ ਤੱਕ ਤੇ ਜਾ ਕੇ ਮਾਫੀ ਮੰਗਦੇ ਸੋ ਇਸ ਦੇ ਸਬੰਧ ਵਿੱਚ ਅਸੀਂ ਉਹਨਾਂ ਕੋਲ ਆਈ ਮਾਫੀ ਮੰਗਣ ਆਏ ਆ ਤੁਹਾਨੂੰ ਅਸੀਂ ਸਾਰੀ ਜਿਹੜੀ ਚਿੱਠੀ ਦਿੱਤੀ ਹੈ ਉਹ ਅਸੀਂ ਸਿੰਘ ਸਾਹਿਬ ਨੇ ਸਾਡੇ ਕੋਲ ਲੈ ਲਈ ਹੈ ਸਵੀਕਾਰ ਕਰਕੇ ਰੱਖ ਲਈਏ ਕਹਿੰਦੇ ਵੀ ਅਸੀਂ ਮੈਂ ਪੜ ਕੇ ਇਹ ਤੁਹਾਨੂੰ ਅਸੀਂ ਦੱਸ ਦਿਆਂਗੇ ਅਸਕੇ ਸਾਨੂੰ ਜਲਦੀ ਤੋਂ ਜਲਦੀ ਬੁਲਾਇਆ ਜਾਵੇ ਤਾਂ ਜੋ ਸਾਡੇ ਮਨ ਦਾ ਬੋਝ ਜਿਹੜਾ ਉਹ ਉੱਤਰ ਜਾਵੇ ਦੇਖੋ ਇਹ ਬਾਰ-ਬਾਰ ਨਾ ਕਹਿ ਕਰੋ ਕਿ ਡੇਰ ਹੋ ਗਈ ਅਸੀਂ ਵੀ ਸਮਝਦੇ ਆਂ ਡੇਰ ਹੋਈ ਲੇਕਿਨ ਸਾਨੂੰ ਡਿਸਪਲਿਨ ਚ ਰਹਿ ਕੇ ਪਾਰਟੀ ਦਾ ਹੁਕਮ ਵੀ ਮੰਨਣਾ ਪੈਂਦਾ ਤੇ ਕੁਝ ਨਾ ਕੁ ਸੁਧਾਰ ਕਰਨ ਦੀ ਅਸੀਂ ਵਾਰ-ਵਾਰ ਕਹਿੰਦੇ ਰਹੇ ਆਂ ਲੇਕਿਨ ਜੋ ਨਹੀਂ ਮੰਨੇ ਹਾਰ ਕੇ ਫਿਰ ਅਸੀਂ ਆਏ ਹਾਂ ਕਮ ਸੋ ਅਸੀਂ ਤੇ ਆਪਣੀ ਭੁੱਲ ਬਖਸ਼ਾ ਲਈ ਹੈ ਕਿ ਤੇ ਸਾਡੇ ਮਨ ਦਾ ਬੋਝ ਹਲਕਾ ਹੋਵੇ ਸੋ ਇਸ ਕਰਕੇ ਅਸੀਂ ਆਏ ਹਾਂ ਤੇ ਗੁਰੂ ਕਿਰਪਾ ਕਰੇਗਾ ਗੁਰੂ ਬਖਸ਼ਿਸ਼ ਕਰੇਗਾ ਤੇ ਸਾਡਾ ਜਿਹੜਾ ਬੋਝ ਉਤਰੇਗਾ ਉਹਨਾਂ ਦੇ ਅੰਦਰ ਸਭ ਕੋ ਅਪੋਲ ਗੁਰੂ ਕਰਤਾ ਜੇ ਉਹਨਾਂ ਨੇ ਕਿਹੜੀਆਂ ਗਲਤੀਆਂ ਨੇ ਇੱਕ ਤੜਾ ਤਨ ਹੁਣੇ ਆ ਚਲੀ ਜੀ ਚਿੱਠੀ ਇੱਕ ਤੜਾ ਆ ਚੁੱਕਾ ਦੂਜਾ ਤੜਾ ਜਿਹੜਾ ਮੇਨ ਤੇਰਾ ਤੜਾ ਬਾਕੀ ਸਾਡਾ ਕੋਈ ਸਾਡਾ ਕੋਈ ਚੱਕਾ ਨਹੀਂ ਉਹ ਵੀ ਨਾਲ ਸ਼ਾਮਲ ਨਾ ਸਾਡਾ ਕੋਈ ਨਾਲ ਸ਼ਾਮਲ ਹੋ ਜਿਹੜੇ ਨਹੀਂ ਆਏ ਚੋਮਰੀ ਕਾਲਦਾ ਦੇ ਸਾਰੇ ਲੀਡਰ ਸੀ ਸਾਰੇ ਆਵਾਜ਼ ਚੋਮਰੀ ਕਾਲਦਾ ਦੀ ਕਰਦੇ ਆਂ ਚੋਮਰੀ ਅਕਾਲ ਦਾ ਸੁਧਾਰ ਵਾਸਤੇ ਸੀ ਚੱਲੇ ਆਂ ਉਹ ਲਹਿਰ ਚਲਾਉਣ ਜਾ ਰਹੇ ਆਂ ਤਾਂ ਜੋ ਲੋਕਾਂ ਦੀ ਆਵਾਜ਼ ਬਣ ਕੇ ਸੀ ਆਪਣੀਆਂ ਜਿਹੜੀਆਂ ਗਲਤੀਆਂ ਨੂੰ ਭੁਲਾਨੀ ਮਾਰੀ ਕਿ ਮੀਰ ਸਿੰਘ ਪਾਵਨ ਜੀ ਕੋਈ ਮਾਫੀ